ਇਹ ਆਵਾਜ਼ ਉਹਨਾਂ ਹਜ਼ਾਰਾਂ ਮੋਰਾਂ ਦੀ ਹੈ ਜਿਨ੍ਹਾਂ ਦਾ ਰਹਿਣ ਬਸੇਰਾ ਉਜਾੜਿਆ ਜਾ ਰਿਹਾ ਹੈ। ਹੈਦਰਾਬਾਦ ਦੇ ਫੇਫੜੇ ਕਹੇ ਜਾਣ ਵਾਲਾ kanchi Ghachi Bowly ਦਾ ਜੰਗਲ, ਜਿਸ ਨੂੰ ਉੱਥੋਂ ਦੀ ਸਰਕਾਰ ਉਜਾੜ ਕੇ ਉੱਥੇ I T park ਬਣਾਉਣਾ ਚਾਹੁੰਦੀ ਹੈ। ਇਹ ਹੈਦਰਾਬਾਦ ਦੀ ਪ੍ਰਾਈਮ ਲੋਕੇਸ਼ਨ ਤੇ ਹੈ। ਪ੍ਰਾਈਮ ਲੋਕੇਸ਼ਨ ਦਾ ਮਤਲਬ ਤੁਸੀਂ ਸਮਝਦੇ ਹੀ ਹੈ ਕਿ ਸਰਕਾਰ ਲਈ ਉਹ ਜ਼ਮੀਨ ਕਿੰਨੀ ਮਹੱਤਵਪੂਰਨ ਹੁੰਦੀ ਹੈ ਤੇ ਉਸ ਦੇ ਰੇਟ ਵੀ ਅਸਮਾਨਾਂ ਨੂੰ ਛੂੰਹਦੇ ਹੁੰਦੇ ਆ। ਮਾਮਲਾ ਇਹ ਹੈ ਕਿ ਇਹ ਫੋਰੈਸਟ ਲੈਂਡ ਹੈ ਚਾਰ ਸੌ ਏਕੜ, ਜਿਸ ਨੂੰ ਸਾਫ਼ ਕਰਕੇ ਇੱਥੋਂ ਦੇ ਦਰਖਤਾਂ ਨੂੰ ਹਟਾਇਆ ਜਾ ਰਿਹਾ ਹੈ ਤਾਂ ਕਿ ਸਰਕਾਰ ਉੱਥੇ ਬਿਲਡਿੰਗਸ ਬਣਾ ਸਕੇ। ਇਹ ਸਾਢੇ ਚਾਰ ਸੌ ਦੇ ਕਰੀਬ ਸਪੀਸੀਜ਼ ਦਾ ਘਰ ਹੈ, ਜਿਸ ਨਾਲ ਉਹ ਖਤਮ ਵੀ ਹੋ ਸਕਦੇ ਹੈ। ਕੁਝ ਸਪੀਸੀਜ਼ ਇਨ ਡੇਂਜਰ ਹੈ, ਜਿਨ੍ਹਾਂ ਲਈ ਇਹ ਜਗ੍ਹਾ ਅਨੁਕੂਲਿਤ ਹੈ, ਯਾਨੀ ਕਿ ਉੱਥੇ ਉਹ ਰਹਿੰਦੇ ਹੈ। ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ, ਜਦੋਂ ਜੇ ਸੀ ਬੀ ਉੱਥੇ ਵੜੇਗਾ ਤਾਂ ਕਿੱਦਾਂ ਉਹ ਭੱਜਦੇ ਸੀ ਤੇ ਮੋਰ ਰੋਂਦੇ ਸੀ। ਇਹ ਵੀਡੀਓ 'ਚ ਵੀ ਤੁਸੀਂ ਦੇਖ ਦੇਖ ਸਕਦੇ ਹੋ, ਅੱਗੇ ਤੁਹਾਨੂੰ ਦਿਖਾਉਣਾ ਹੈ। ਬਾਕੀ ਏ ਆਈ ਨਾਲ ਐਡਿਟ ਕੀਤੀ ਹੋਈ ਵੀਡੀਓ ਉਸ ਨੂੰ ਉਸ ਮਾਹੌਲ ਦਾ ਸਿੰਬਲ ਹੈ ਜੋ ਆ ਤੁਸੀਂ ਦੇਖੀ ਜਾਂਦੇ ਹੋ। ਇਹ ਮਸਲਾ ਇਕੱਲਾ ਹੈਦਰਾਬਾਦ ਦਾ ਨਹੀਂ, ਸਾਰੇ ਹਿੰਦੁਸਤਾਨ ਦਾ ਹੀ ਹੈ। ਤੇਰਾਂ ਹਜ਼ਾਰ ਵਰਗ ਕਿਲੋਮੀਟਰ ਦੇ ਕਰੀਬ ਐਸਾ ਰਕਬਾ ਹੈ ਜਿਹੜਾ ਖਤਰੇ 'ਚ ਹੈ। ਜੇ ਸੌਖੀ ਤਰ੍ਹਾਂ ਤੁਹਾਨੂੰ ਦੱਸਾਂ ਤਾਂ ਦਸ ਦਿੱਲੀ ਸ਼ਹਿਰ, ਦਸ ਦਿੱਲੀ ਸ਼ਹਿਰ ਹੈ ਜਿੰਨੇ, ਓਨਾ ਏਰੀਆ ਬਣ ਜਾਂਦਾ ਹੈ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਆਪਾਂ ਨੈਕਸਟ ਜਨਰੇਸ਼ਨ ਨੂੰ, ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਦੇ ਕੇ ਜਾ ਰਹੇ ਜਾ ਰਹੇ ਹਾਂ। ਪ੍ਰਦੂਸ਼ਿਤ ਵਾਤਾਵਰਨ ਹੀ ਦੇ ਕੇ ਜਾਵਾਂਗੇ, ਛੱਡ ਕੇ ਜਾਵਾਂਗੇ, ਜੇ ਜੰਗਲਾਂ ਨੂੰ ਨਾ ਸੰਭਾਲਿਆ ਗਿਆ ਤਾਂ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਅਪ੍ਰੈਲ ਮਹੀਨਾ ਇਹ ਚੜ੍ਹਿਆ ਤੇ ਕਿੰਨੀ ਗਰਮੀ ਵੱਧ ਗਈ। ਜੇ ਇਸੇ ਤਰ੍ਹਾਂ ਜੰਗਲਾਂ ਦੀ ਕਟਾਈ ਹੁੰਦੀ ਰਹੀ ਤਾਂ ਗਰਮੀ ਦਾ ਰਿਕਾਰਡ ਤੋੜੂਗੀ ਤੋੜੂਗੀ, ਤਾਂ ਆਪਾਂ ਆਪਣੇ ਆਪ ਨੂੰ ਡਿਜ਼ਾਸਟਰ ਵੱਲ ਵੀ ਲੈ ਕੇ ਜਾ ਰਹੇ ਹਾਂ। ਇਸ ਨੂੰ ਕੁਦਰਤ ਨੂੰ ਸਮਝੋ, ਇਹਦਾ ਸਤਿਕਾਰ ਕਰੋ। ਯੂਨੀਵਰਸਿਟੀ ਵਾਲਿਆਂ ਦਾ ਰੌਲਾ ਇਹ ਹੈ ਸਰਕਾਰ ਨਾਲ, ਯੂਨੀਵਰਸਿਟੀ ਕਹਿੰਦੀ ਉੱਨੀ ਸੌ ਤੇਈ ਦੇ ਵਿੱਚ ਸਾਨੂੰ ਇਹ ਜ਼ਮੀਨ ਅਲਾਟ ਕੀਤੀ ਗਈ ਸੀ ਚਾਰ ਸੌ ਏਕੜ, ਪਰ ਸਰਕਾਰ ਕਹਿੰਦੀ ਇਹ ਜ਼ਮੀਨ ਸਾਡੀ ਹੈ। ਤਾਂ ਦੋਨੇ ਧਿਰਾਂ ਸੁਪਰੀਮ ਕੋਰਟ ਦੇ ਵਿੱਚ ਗਈਆਂ ਆਪਣਾ ਆਪਣਾ ਪੱਖ ਲੈ ਕੇ, ਤੇ ਇਹ ਕੇਸ ਸਰਕਾਰ ਹੈਦਰਾਬਾਦ Telangana ਦੀ ਸਰਕਾਰ ਇਹ ਮਤਲਬ ਕੇਸ ਜਿੱਤ ਚੁੱਕੀ ਹੈ, ਜਿਸ ਕਰਕੇ ਉਹਨਾਂ ਨੇ ਆਪਣਾ I T park ਬਣਾਉਣਾ ਸਟਾਰਟ ਕਰਤਾ ਸੀ। ਪਰ ਹੁਣ ਸਾਰੇ ਸਟੂਡੈਂਟ ਜਦੋਂ ਇਕੱਠੇ ਹੋ ਗਏ ਤੇ ਰੌਲਾ ਕਾਫੀ ਭਖ ਗਿਆ ਸੋਸ਼ਲ ਮੀਡੀਆ ਤੇ ਇਹ, ਤਾਂ ਸਰਕਾਰ ਨੂੰ ਵੀ ਇੱਕ ਸਟੈਪ ਪਿੱਛੇ ਲੈਣਾ ਪਿਆ। ਫਿਲਹਾਲ ਯੂਨੀਵਰਸਿਟੀ ਨਾਲ ਰਲ ਕੇ ਸਟੂਡੈਂਟਾਂ ਨੇ ਹਾਈ ਕੋਰਟ ਦੇ ਵਿੱਚ ਕੇਸ ਲਾਇਆ, ਕੇਸ ਲਾ ਕੇ ਇਸ ਜ਼ਮੀਨ ਤੇ ਸਟੇ ਹੋ ਚੁੱਕਿਆ। ਫਿਲਹਾਲ ਦੇਖੋ ਵੀ ਅੱਗੇ ਫੈਸਲਾ ਕੀ ਹੁੰਦਾ ਹੈ, ਵੀ ਆਪਾਂ ਕੀ ਸਬਕ ਦੇ ਕੇ ਜਾਵਾਂਗੇ। ਜਾਂ ਤਾਂ ਮਿਸਾਲ ਕਾਇਮ ਹੋ ਜੂਗੀ, ਨਹੀਂ ਤਾਂ ਹੋਰ ਲੱਖਾਂ ਟ੍ਰੈਂਡਿੰਗ ਵਿਸ਼ਿਆਂ ਦੀ ਤਰ੍ਹਾਂ ਇਹ ਵੀ ਇੱਕ ਟ੍ਰੈਂਡਿੰਗ ਵਿਸ਼ਾ ਬਣ ਕੇ ਰਹਿ ਜੂਗਾ ਸੋਸ਼ਲ ਮੀਡੀਆ ਤੇ। ਸੋ ਦੇਖਦੇ ਹਾਂ ਅੱਗੋਂ ਅੱਗੇ ਕੀ ਹੁੰਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ।
So you know, this is one day